ਰਾਹ ਪੁੱਛਣ ਦੇ ਬਹਾਨੇ ਦੇਖੋ ਕਿਵੇਂ ਸਕੂਟੀ ਵਾਲੇ ਨਾਲ ਮੋਟਰਸਾਈਕਲ ਤੇ ਆਏ ਮੁੰਡੇ ਕਰ ਗਏ ਕਾਂਡ। ਸੋ ਪੰਜਾਬੀਓ, ਹੋ ਜਾਇਓ ਸਾਵਧਾਨ, ਕਿਤੇ ਤੁਸੀਂ ਵੀ ਇਹਨਾਂ ਲੋਕਾਂ ਦਾ ਸ਼ਿਕਾਰ ਨਾ ਬਣ ਜਾਇਓ। ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰੋ, ਜੇਕਰ ਕੋਈ ਵੀ ਇਸ ਤਰ੍ਹਾਂ ਕਿਸੇ ਨਾਲ ਕਰਦਾ ਹੈ ਤਾਂ ਉਹ ਪਹਿਲਾਂ ਇੱਕ ਵਾਰ ਜ਼ਰੂਰ ਸੋਚ ਲਵੇ ਕਿ ਦੂਸਰੇ ਦੇ ਮਨ ਦੇ ਵਿੱਚ ਕੀ ਚੱਲ ਸਕਦਾ ਹੈ। ਸੋ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ, ਜੋ ਕਿ ਕੁੰਦਨਪੁਰੀ ਇਲਾਕੇ ਤੋਂ ਸਾਹਮਣੇ ਆਈ ਹੈ, ਜਿਸ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ। ਇੱਕ ਸਕੂਟੀ ਸਵਾਰ ਨੂੰ ਮੋਟਰਸਾਈਕਲ ਤੇ ਆਏ ਦੋ ਮੁੰਡਿਆਂ ਵੱਲੋਂ ਇੱਕ ਦਰਜੀ ਦੀ ਦੁਕਾਨ ਦਾ ਪਤਾ ਅਤਾ ਪੁੱਛਿਆ ਜਾਂਦਾ ਹੈ ਤਾਂ ਸਕੂਟੀ ਸਵਾਰ ਦੇ ਦਿਲ ਦੇ ਵਿੱਚ ਐਸੀ ਕੋਈ ਗੱਲ ਨਹੀਂ ਸੀ ਕਿ ਇਹ ਲੁਟੇਰੇ ਹੋ ਸਕਦੇ ਨੇ ਜਾਂ ਇਹਨਾਂ ਦੇ ਦਿਲ ਦੇ ਵਿੱਚ ਕੀ ਚੱਲ ਰਿਹਾ ਹੋਣਾ, ਤਾਂ ਉਸ ਦੇ ਵੱਲੋਂ ਰਸਤਾ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਦੇਖੋ ਕਿਵੇਂ ਇਹ ਲੁਟੇਰੇ ਉਸ ਦੇ ਗਲ ਦੇ ਵਿੱਚੋਂ ਸੋਨੇ ਦੀ ਚੈਨ ਜੋ ਪਾਈ ਹੋਈ ਸੀ ਖੋਹ ਕੇ ਫਰਾਰ ਹੋ ਜਾਂਦੇ ਨੇ, ਜਦਕਿ ਸਕੂਟਰੀ ਵਾਲਾ ਵੀ ਇੱਕ ਲਖਤ ਉੱਥੇ ਹੀ ਖੜਾ ਰਹਿ ਜਾਂਦਾ ਹੈ ਕਿ ਇਹ ਕੀ ਭਾਣਾ ਵਾਪਰ ਗਿਆ। ਸੋ ਲੋਕੋ, ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅਕਸਰ ਹੀ ਆਪਾਂ ਇੱਕ ਦੂਸਰੇ ਤੋਂ ਰਾਹ ਟਿਕਾਣਾ ਪੁੱਛ ਲੈਂਦੇ ਹਾਂ ਜਾਂ ਕੋਈ ਆਪਣੇ ਤੋਂ ਵੀ ਪੁੱਛ ਲੈਂਦਾ ਹੈ, ਪਰ ਹੁਣ ਅਜਿਹਾ ਸਮਾਂ ਆ ਚੁੱਕਿਆ ਕਿ ਕਿਸੇ ਨੂੰ ਰਾਹ ਜੇ ਕੋਈ ਪੁੱਛਦਾ ਹੈ ਤਾਂ ਕਦੇ ਵੀ ਉਸ ਦਾ ਅਤਾ ਪਤਾ ਨਾ ਦੱਸੋ।